ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ ਛੇ ਦੇ M C Qs ਕਰਾਂਗੇ, ਯਾਨੀ ਬਹੁ ਵਿਕਲਪੀ ਪ੍ਰਸ਼ਨ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਪਹਿਲਾ ਸਵਾਲ ਹੈ, ਇੱਕ ਦਿਨ ਵਿੱਚ ਘੰਟੇ ਹੁੰਦੇ ਨੇ, ਕਿੰਨੇ ਘੰਟੇ ਹੁੰਦੇ ਨੇ ਇੱਕ ਦਿਨ ਵਿੱਚ ਬੱਚੋ? ਚੌਵੀ ਘੰਟੇ ਹੁੰਦੇ ਨੇ। ਦੂਜਾ ਸਵਾਲ, ਇੱਕ ਹਫ਼ਤੇ ਵਿੱਚ ਕਿੰਨੇ ਦਿਨ ਹੁੰਦੇ ਨੇ ਬੱਚੋ? ਇੱਕ ਹਫ਼ਤੇ ਵਿੱਚ ਸੱਤ ਦਿਨ ਹੁੰਦੇ ਨੇ, ਠੀਕ ਹੈ। ਤੀਜਾ ਸਵਾਲ ਬੱਚੋ, ਹੇਠਾਂ ਲਿਖਿਆਂ ਵਿੱਚੋਂ ਲੀਪ ਦਾ ਸਾਲ ਕਿਹੜਾ ਹੈ? ਜਿਹੜਾ ਚਾਰ ਤੋਂ ਭਾਗ ਹੋ ਜਾਊਗਾ, ਉਹ ਜਿਹੜਾ ਲੀਪ ਦਾ ਸਾਲ ਹੋਊਗਾ ਬੱਚੋ। ਚਾਰ ਤੋਂ ਭਾਗ ਜਿਹੜਾ ਦੋ ਹਜ਼ਾਰ ਹੋਊਗਾ, ਹੋਰ ਨਹੀਂ ਹੁੰਦਾ। ਤੁਸੀਂ ਕਰਕੇ ਵੀ ਦੇਖ ਸਕਦੇ ਹੋ। ਸਵਾਲ ਨੰਬਰ ਚਾਰ ਬੱਚੋ, ਹੇਠਾਂ ਲਿਖਿਆਂ ਵਿੱਚੋਂ ਲੀਪ ਦਾ ਸਾਲ ਕਿਹੜਾ ਹੈ? ਕਿਹੜਾ ਹੈ ਬੱਚੋ? ਦੋ ਹਜ਼ਾਰ ਸੋਲਾਂ ਜਿਹੜਾ ਲੀਪ ਦਾ ਸਾਲ ਹੋਊਗਾ। ਤੁਸੀਂ ਕੀ ਕਰੋਗੇ? ਚਾਰ ਤੋਂ ਭਾਗ ਕਰਕੇ ਦੇਖ ਸਕਦੇ ਹੋ। ਸਵਾਲ ਨੰਬਰ ਪੰਜ ਬੱਚੋ, ਲੀਪ ਦੇ ਸਾਲ ਵਿੱਚ ਕਿੰਨੇ ਦਿਨ ਹੁੰਦੇ ਨੇ? ਬੱਚੋ, ਲੀਪ ਦੇ ਸਾਲ ਵਿੱਚ ਤਿੰਨ ਸੌ ਛਿਆਹਠ ਦਿਨ ਹੁੰਦੇ ਨੇ, ਠੀਕ ਹੈ। ਇਹ ਚਾਰ ਸਾਲਾਂ 'ਚ ਇੱਕ ਵਾਰ ਆਉਂਦਾ ਹੈ। ਛੇਵਾਂ ਪ੍ਰਸ਼ਨ ਬੱਚੋ, ਸਾਲ ਦਾ ਛੇਵਾਂ ਅਤੇ ਅੱਠਵਾਂ ਮਹੀਨਾ ਕਿਹੜਾ ਹੈ? ਛੇਵਾਂ ਮਹੀਨਾ ਕਿਹੜਾ ਬੱਚੋ? ਛੇਵਾਂ ਮਹੀਨਾ ਜੂਨ ਹੁੰਦਾ ਹੈ, ਅੱਠਵਾਂ ਮਹੀਨਾ ਅਗਸਤ ਹੁੰਦਾ ਬੱਚੋ, ਠੀਕ ਹੈ। ਇਹ M C Q ਤੁਹਾਡੇ ਕੰਪਲੀਟ ਬੱਚੋ। Okay, thank you.